Sahibzada Ajit Singh ਦੀ ਸ਼ਹਾਦਤ ਸਮੇਂ ਚਮਕੌਰ ਸਾਹਿਬ ਵਿੱਚ ਜਿਹੜੀ ਆ ਘਟਨਾ ਵਾਪਰੀ, ਇਸ ਗੱਲ ਦਾ ਹਰ ਇੱਕ ਸਿੱਖ ਨੂੰ ਪਤਾ ਹੋਵੇ ਤਾਂ ਬੜੀ ਚੰਗੀ ਗੱਲ ਆ। ਹੋ ਸਕੇ ਤਾਂ ਹਰ ਇੱਕ ਸਿੱਖ ਤੱਕ ਇਹ ਗੱਲ ਪਹੁੰਚ ਜਾਵੇ ਤਾਂ ਹੋਰ ਵੀ ਚੰਗੀ ਗੱਲ ਆ। ਤੁਸੀਂ ਸਭ ਜਾਣਦੇ ਹੋ ਕਿ ਚਮਕੌਰ ਸਾਹਿਬ ਦੀ ਜੰਗ ਸਮੇਂ ਸਾਹਿਬਜ਼ਾਦਾ ਅਜੀਤ ਸਿੰਘ ਤੇ ਬਹੁਤ ਜ਼ਿਆਦਾ ਵਾਰ ਜਿਹੜੇ ਸੀ ਸ਼ਸਤਰਾਂ ਦੇ ਲੱਗੇ, ਚਾਹੇ ਉਹ ਕਿਰਪਾਨਾਂ ਦੇ ਹੋਣ, ਤੀਰਾਂ ਦੇ ਹੋਣ, ਨੇਜਿਆਂ ਦੇ ਹੋਣ ਜਾਂ ਹੋਰ ਵੀ ਬਹੁਤ ਕੁਝ। ਇਹ ਇੰਨੇ ਜ਼ਿਆਦਾ ਵਾਰ ਲੱਗਣ ਦੇ ਪਿੱਛੇ ਇੱਕ ਬਹੁਤ ਵੱਡਾ ਰਹੱਸ ਸੀ, ਜਿਹਦੇ ਬਾਰੇ ਹਰ ਇੱਕ ਸਿੱਖ ਨੂੰ ਪਤਾ ਹੋਵੇ ਤਾਂ ਚੰਗੀ ਗੱਲ ਆ। ਤੁਸੀਂ ਸਭ ਜਾਣਦੇ ਹੋ ਕਿ ਸਾਹਿਬਜ਼ਾਦਾ ਅਜੀਤ ਸਿੰਘ ਜੀ ਦਾ ਜਨਮ ਜਿਹੜਾ ਆ ਸੋਲਾਂ ਸੌ ਸਤਾਸੀ ਨੂੰ ਹੋਇਆ ਭੰਗਾਣੀ ਦੀ ਜੰਗ ਸਮੇਂ, ਜਦੋਂ ਭੰਗਾਣੀ ਦੀ ਜੰਗ ਬਿਲਾਸਪੁਰ ਦੇ ਭੀਮ ਰਾਜ, ਜਿਹੜਾ ਭੀਮ ਦਾ ਹੈਗਾ ਸੀ ਬਿਲਾਸਪੁਰ ਦਾ ਰਾਜਾ, ਉਸ ਦੇ ਜੁੰਡਲੀ ਦੇ ਨਾਲ ਇੱਕ ਜੰਗ ਹੋ ਰਹੀ ਸੀ, ਭੰਗਾਣੀ ਦੀ ਜੰਗ। ਤੇ ਭੰਗਾਣੀ ਦੀ ਜੰਗ ਸਮੇਂ ਮਾਤਾ ਸੁੰਦਰ ਕੌਰ ਜੀ ਦੇ ਗੁਰੂ ਕੇ ਮਹਿਲ ਮਾਤਾ ਸੁੰਦਰ ਜੀ, ਸੁੰਦਰ ਕੌਰ ਕਹਿ ਲਈਏ, ਉਹਨਾਂ ਦੇ ਕੁੱਖੋਂ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ ਦਾ ਜਨਮ ਹੁੰਦਾ ਆ। ਤੇ ਇਹ ਗੱਲ ਜਦੋਂ ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਤੱਕ ਖਬਰ ਜਾਂਦੀ ਆ ਤੇ ਉਹਨਾਂ ਨੇ ਇਹਨਾਂ ਦਾ ਨਾਂ ਅਜੀਤ ਸਿੰਘ ਰੱਖਤਾ, ਕਿਉਂਕਿ ਭੰਗਾਣੀ ਦੀ ਜੰਗ ਵਿੱਚੋਂ ਸਾਰੇ ਦੇ ਸਾਰੇ ਉਹ ਰਾਜੇ ਜਿਨ੍ਹਾਂ ਨੂੰ ਹਿੰਦੂ ਰਾਜੇ ਕਿਹਾ ਜਾਂਦਾ ਸਭ ਦੌੜ ਗਏ ਸਨ, ਉਹ ਜੰਗ ਹਾਰ ਗਏ ਸਨ, ਯਾਨੀ ਕਿ ਭੱਜ ਗਏ ਸਨ। ਭੱਜਣ ਤੋਂ ਭੰਗਾਣੀ, ਭੱਗ ਭੱਜਣ ਦਾ ਨਾਮ ਨਾਲ ਜੋੜਿਆ ਗਿਆ ਭੰਗਾਣੀ ਸ਼ਬਦ। ਇਸ ਤੋਂ ਬਾਅਦ ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸਾਹਿਬਜ਼ਾਦਾ ਅਜੀਤ ਸਿੰਘ ਨੂੰ ਕੁਝ ਜ਼ਿੰਮੇਵਾਰੀਆਂ ਦਿੱਤੀਆਂ, ਜਿਹਦੇ 'ਚ ਅਨੰਦਪੁਰ ਸਾਹਿਬ ਤੋਂ ਇੱਕ ਦੂਰ ਕਿਲ੍ਹਾ ਤਾਰਾਗੜ੍ਹ ਸਾਹਿਬ, ਜੋ ਅਨੰਦਪੁਰ ਤੋਂ ਲਗਭਗ ਪੰਜ ਸਭ ਸਾਢੇ ਪੰਜ ਕਿਲੋਮੀਟਰ ਹੋਏਗਾ, ਜਿੱਥੇ ਭਾਈ ਕਨ੍ਹਈਆ ਜੀ ਪਾਣੀ ਦੀ ਸੇਵਾ ਕਰਦੇ ਹੁੰਦੇ ਸਨ, ਉਸ ਕਿਲ੍ਹੇ ਦੀ ਜ਼ਿੰਮੇਵਾਰੀ ਤੇ ਨਾਲ ਹੀ ਭਾਈ ਬਾਬਾ ਜੀਵਨ ਸਿੰਘ ਜੀ, ਬਾਬਾ ਉਦੇ ਸਿੰਘ ਜੀ ਤੇ ਨਾਲ ਹੀ ਭਾਈ ਬਚਿੱਤਰ ਸਿੰਘ ਜੀ ਵਰਗਿਆਂ ਨੂੰ ਦੀਆਂ ਵੀ ਜ਼ਿੰਮੇਵਾਰੀਆਂ ਨਾਲ ਦੇ ਨਾਲ ਲਾਈਆਂ ਗਈਆਂ ਸਨ। ਤੁਹਾਨੂੰ ਸਭ ਤੁਸੀਂ ਸਭ ਜਾਣਦੇ ਹੋ ਕਿ ਅਨੰਦਪੁਰ ਸਾਹਿਬ ਨੂੰ ਇਹਨਾਂ ਦੇ ਕੋਲੋਂ ਘੇਰਾ ਨਹੀਂ ਸੀ ਪਾਇਆ ਗਿਆ, ਜਿਹੜੇ ਅਠਾਰਾਂ ਜਿਹੜੇ ਹਿੰਦੂ ਰਾਜੇ ਸਨ ਉਸ ਸਮੇਂ ਦੇ ਮੁਤਾਬਕ, ਕਿਉਂਕਿ ਸਾਰੇ ਧਰਮ ਦੇ ਲੋਕ ਮਾੜੇ ਨਹੀਂ ਹੁੰਦੇ, ਕੁਝ ਕੁ ਲੋਕ ਹਰ ਧਰਮ 'ਚ ਮਾੜੇ ਹੁੰਦੇ ਨੇ। ਇਸੇ ਤਰ੍ਹਾਂ ਹੀ ਅਠਾਰਾਂ ਉੱਨੀ ਹਿੰਦੂ ਰਾਜੇ, ਜਿਹੜਾ ਬਿਲਾਸਪੁਰ ਦਾ ਭੀਮ ਚੰਦ ਜਿਹੜਾ ਜਿਨ੍ਹਾਂ ਦੀ ਅਗਵਾਈ ਕਰਦਾ ਸੀ, ਚਾਹੇ ਉਹ ਕੇਸਰ ਚੰਦ ਸੀ, ਚਾਹੇ ਭੰਗੌਰ ਦਾ ਰਾਜਾ ਸੀ, ਚਾਹੇ ਕੋਈ ਵੀ ਹੈਗਾ ਸੀ, ਇਹ ਸਾਰੇ ਹੀ ਗੁਰੂ ਸਾਹਿਬ ਜੀ ਨੇ ਇਹਨਾਂ ਨੇ ਚੌਦਾਂ ਜੰਗਾਂ ਕੀਤੀਆਂ। ਲਗਭਗ ਚੌਦਾਂ ਜੰਗਾਂ ਇਹਨਾਂ ਨੇ ਨਿਰੋਲ ਕੀਤੀਆਂ ਤੇ ਤਿੰਨ ਜਿਹੜੇ ਸੀ ਮੁਗਲ, ਜਿਹੜੇ ਕਹਿ ਲਓ ਕਿ ਰਾਜਾ ਸੂਬਾ ਸਰਹੰਦ ਵਜ਼ੀਰ ਖਾਨ ਦੀ ਫੌਜ ਦੇ ਬੰਦੇ ਸਨ, ਉਹਨਾਂ ਨੇ ਨਾਲ ਰਲ ਕੇ ਕੀਤੀਆਂ। ਇਸ ਕਰਕੇ ਫਿਰ ਤੁਸੀਂ ਇਹ ਵੀ ਜਾਣਦੇ ਹੋ ਕਿ ਜਦੋਂ ਸਤਾਰਾਂ ਸੌ ਚਾਰ ਨੂੰ ਅਨੰਦਪੁਰ ਸਾਹਿਬ ਦਾ ਕਿਲ੍ਹਾ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਛੱਡਦੇ ਨੇ ਤੇ ਸਭ ਤੋਂ ਲਾਸਟ ਜਿਹੜੀ ਅਗਵਾਈ ਦਿੱਤੀ ਗਈ ਸੀ ਬਾਬਾ ਅਜੀਤ ਸਿੰਘ ਜੀ ਨੂੰ ਦਿੱਤੀ ਗਈ ਸੀ। ਪੰਜ ਪੰਜ ਸੌ ਸੌ ਦੇ ਜਥਿਆਂ ਦੇ ਵਿੱਚੋਂ ਜਦੋਂ ਸਿੰਘ ਨਿਕਲ ਰਹੇ ਸਨ, ਲਾਸਟ ਜਥੇ ਤੇ ਜਿਹੜਾ ਸੀ ਬਾਬਾ ਅਜੀਤ ਸਿੰਘ ਜੀ ਜਿਹੜੇ ਸਨ ਉਹ ਨਿਕਲੇ ਸਨ। ਕੁਝ ਸੱਜਣਾਂ ਦਾ ਵਿਚਾਰ ਹੈ ਕਿ ਇਹਨਾਂ ਨਾਲ ਭਾਈ ਜੀਵਨ ਸਿੰਘ ਜੀ, ਜਿਨ੍ਹਾਂ ਨੂੰ ਗੁਰੂ ਕੇ ਬੇਟੇ ਦਾ ਅਵਾਰਡ ਦਿੱਤਾ ਗਿਆ ਸੀ, ਅਵਾਰਡ ਦਿੱਤਾ ਗਿਆ ਸੀ, ਮਾਣ ਦਿੱਤਾ ਗਿਆ, ਸਨਮਾਨ ਦਿੱਤਾ ਗਿਆ ਸੀ, ਉਹ ਵੀ ਲਾਸਟ ਸਮੇਂ ਨਾਲ ਸਨ। ਫਿਰ ਤੁਸੀਂ ਸਭ ਜਾਣਦੇ ਹੋ ਕਿ ਜਦੋਂ ਸਰਸਾ ਨਦੀ ਤੇ ਵਿਛੋੜਾ ਪੈਂਦਾ ਆ, ਫਿਰ ਚਮਕੌਰ ਸਾਹਿਬ ਦੀ ਜੰਗ ਹੁੰਦੀ ਆ। ਚਮਕੌਰ ਸਾਹਿਬ ਦੀ ਜੰਗ ਦੇ ਵਿੱਚ ਸਾਹਿਬਜ਼ਾਦਾ ਅਜੀਤ ਸਿੰਘ ਜਿਹੜੇ ਨੇ, ਉਹਨਾਂ ਤੇ ਬਹੁਤ ਹੀ ਵਾਰ ਜਿਹੜੇ ਲੱਗੇ ਨੇ, ਕੋਈ ਬੋਲਦਾ ਤਿੰਨ ਸੌ ਬਾਨਵੇਂ ਜਾਂ ਕੋਈ ਕਿੰਨੀ ਵੀ ਗਿਣਤੀ ਦੱਸਦਾ, ਪਰ ਇੰਨੇ ਵਾਰ ਲੱਗਣ ਦਾ ਰਹੱਸ ਇਹ ਸੀ ਕਿ ਮੁਗਲ ਜਾਂ ਜਿਹੜੀਆਂ ਹਿੰਦੂ ਅਠਾਰਾਂ ਹਿੰਦੂ ਰਾਜੇ ਸਨ, ਉਹਨਾਂ ਦੀਆਂ ਜਿਹੜੇ ਸੈਨਿਕ ਸਨ ਜਾਂ ਉਹਨਾਂ ਦੇ ਛੋਟੇ ਵੱਡੇ ਅਹੁਦੇਦਾਰ ਸਨ, ਉਹਨਾਂ ਨੂੰ ਇਹ ਸੀ ਕਿ ਜੇਕਰ ਅਸੀਂ ਸਾਹਿਬਜ਼ਾਦਾ ਅਜੀਤ ਸਿੰਘ ਨੂੰ ਸ਼ਹੀਦ ਕਰ ਦਿੱਤਾ ਜਾਂ ਸਾਡੇ ਤੀਰ ਨਾਲ, ਸਾਡੀ ਕਿਰਪਾਨ ਨਾਲ, ਸਾਡੇ ਨੇਜੇ ਨਾਲ ਸ਼ਹੀਦ ਹੋ ਗਏ, ਸਾਨੂੰ ਇੱਕ ਵੱਡਾ ਇਨਾਮ ਮਿਲੇਗਾ। ਉਹ ਤੁਸੀਂ ਇਨਾਮਾਂ ਦੇ ਚੱਕਰ ਦੇ ਵਿੱਚ ਏਡੀਆਂ ਮਹਾਨ ਸ਼ਖਸੀਅਤਾਂ ਨੂੰ ਸ਼ਹੀਦ ਕਰ ਦਿੱਤਾ। ਸਾਨੂੰ ਬੜਾ ਦੁੱਖ ਆ ਉਹਨਾਂ ਲੋਕਾਂ ਦੀ ਸੋਚ ਤੇ ਜਿਹੜੇ ਲੋਕਾਂ ਨੇ ਇਹ ਕੁਛ ਗੁਰੂ ਮਹਾਰਾਜ ਨਾਲ ਕੀਤਾ। ਉਸ ਤੋਂ ਬਾਅਦ ਤੁਸੀਂ ਇਹ ਵੀ ਜਾਣਦੇ ਹੋ ਕਿ ਬਾਬਾ ਜੁਝਾਰ ਸਿੰਘ ਜੀ ਵੀ ਸ਼ਹੀਦ ਹੋ ਗਏ ਚੌਦਾਂ ਕੁ ਸਾਲ ਦੀ ਉਮਰ ਦੇ ਵਿੱਚ, ਜਿਹੜਿਆਂ ਦੇ ਗੁਰੂ ਕੇ ਮਹਿਲ ਮਾਤਾ ਅਜੀਤ ਕੌਰ ਜੀ ਦੇ ਕੁੱਖੋਂ ਉਹਨਾਂ ਦਾ ਜਨਮ ਹੋਇਆ ਸੀ। ਮਾਤਾ ਅਜੀਤ ਕੌਰ ਜੀ ਦੇ ਕੁੱਖ ਤੋਂ ਵੱਡੇ ਸਾਹਿਬਜ਼ਾਦਾ ਮਾਤਾ ਸੁੰਦਰ ਕੌਰ ਜੀ ਦੀ ਕੁੱਖ ਤੋਂ ਪੈਦਾ ਹੋਏ ਸਨ। ਅਸੀਂ ਉਹਨਾਂ ਦੀ ਇਸ ਵੱਡੀ ਸ਼ਹਾਦਤ ਚਮਕੌਰ ਸਾਹਿਬ ਦੀ ਜੰਗ ਦੇ ਵਿੱਚ ਉਹਨਾਂ ਨੂੰ ਲੱਖ ਲੱਖ ਪ੍ਰਣਾਮ ਕਰਦੇ ਹਾਂ।